ਲਈ ਸਰਕਾਰ ਦੀਆਂ ਗਿੱਦੜ ਭੁਬਕੀਆਂ, ਮੈਨੇਜਮੈਂਟ ਦੀਆਂ ਗਿੱਦੜ ਭੁਬਕੀਆਂ ਜਿਹੜੀਆਂ ਲਗਾਤਾਰ ਜਾਰੀ ਨੇ, ਉਹਦਾ ਮੂੰਹ ਤੋੜਵਾਂ ਜਵਾਬ ਜਿਹੜਾ ਅੱਜ ਇਹ ਤੁਹਾਡਾ ਇਕੱਠ ਦਰਸਾ ਰਿਹਾ ਕਿ ਤੁਸੀਂ ਅੱਜ ਉਸ ਬਿਜਲੀ ਮੰਤਰੀ ਦੇ ਘਰ ਦਾ ਘਿਰਾਓ ਕਰਨ ਲਈ ਆਏ ਜੇ, ਜਿਹੜਾ ਇਕੱਤੀ ਸੱਤ ਨੂੰ ਚੰਡੀਗੜ੍ਹ ਦੇ ਜਿਹੜੀ ਮੀਟਿੰਗ ਕਰਕੇ ਜਿਹਨੇ ਸਹਿਮਤੀਆਂ ਦਿੱਤੀਆਂ ਸੀ ਸਾਡੀ ਉਸ ਮੀਟਿੰਗ ਦੇ ਵਿੱਚ। ਅੱਜ ਉਹ ਸਰਕਾਰ, ਅੱਜ ਉਹ ਪਾਵਰਕਾਮ ਦੀ ਮੈਨੇਜਮੈਂਟ ਉਸ ਸਹਿਮਤੀਆਂ ਤੋਂ ਭੱਜਣ ਲਈ ਬਿਲਕੁਲ ਜਿਹੜੀ ਆ ਇਸ ਵੇਲੇ ਦਰਕਿਨਾਰ ਕਰ ਰਹੀ ਸਾਡੀਆਂ ਮੰਗਾਂ ਨੂੰ। ਸੋ ਸਾਥੀਓ, ਇਸ ਕਰਕੇ ਅੱਜ ਆਪਾਂ ਇਹ ਸਾਡਾ ਇਹ ਪ੍ਰੋਗਰਾਮ ਸੀ ਅੱਜ ਦਾ, ਇਹ ਸਾਡੇ ਲਈ ਇੱਕ ਵੰਗਾਰ ਦਾ ਸਮਾਂ ਸੀ। ਮੈਂ ਮਹਿਸੂਸ ਕਰਦਾ ਕਿ ਜਿੰਨੀਆਂ ਵੀ ਜਥੇਬੰਦੀਆਂ ਇਸ ਵੇਲੇ ਅੱਜ ਸਾਡੇ ਇਸ ਸੰਘਰਸ਼ ਦੇ ਬੇੜੇ ਦੇ ਵਿੱਚ ਸਵਾਰ ਨੇ, ਚਾਹੇ ਉਹ ਜੁਆਇੰਟ ਫੋਰਮ ਦੇ ਵਿੱਚ ਹੋਣ, ਚਾਹੇ ਉਹ ਬਿਜਲੀ ਮੁਲਾਜ਼ਮ ਏਕਤਾ ਮੰਚ ਦੇ ਵਿੱਚ ਹੋਣ, ਚਾਹੇ ਉਹ ਸਾਡੇ ਨਵੇਂ ਸਾਥੀ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਜਿਹੜੇ ਸਾਥੀ ਪਹੁੰਚੇ ਸਾਡੇ ਨਾਲ, ਜਿਨ੍ਹਾਂ ਨੇ ਮੋਢੇ ਨਾਲ ਮੋਢਾ ਡਾਹ ਕੇ ਇਸ ਵਰਕ ਟੂ ਰੂਲ ਦੇ ਵਿੱਚ ਸਰਕਾਰ ਦੀਆਂ ਔਰ ਮੈਨੇਜਮੈਂਟ ਦੀਆਂ ਚੂਲਾਂ ਹਿੱਲ ਗਈਆਂ। ਕਿਉਂਕਿ ਜੇ ਆਪਾਂ ਮਹਿਸੂਸ ਕਰਦੇ ਆ, ਅਸੀਂ ਪਹਿਲਾਂ ਵੀ ਮਹਿਸੂਸ ਕਰਦੇ ਸੀ ਕਿ ਜਿਹੜਾ ਇੱਕ ਜੇਈ ਹੈ, ਉਹ ਇੱਕ ਬੋਰਡ ਦਾ ਥੰਮ ਹੈ। ਜੇ ਉਹਨੇ ਉਤਲੇ ਬੰਨੇ ਉਹਦੇ ਸੰਪਰਕ ਹੈ ਤੇ ਥੱਲੇ ਵੀ ਉਹਦਾ ਸੰਪਰਕ ਹੈ। ਸੋ ਸਾਡੀ ਲੀਡਰਸ਼ਿਪ ਨੇ ਲਗਾਤਾਰ ਸਾਥੀਆਂ ਦੇ ਨਾਲ ਸੰਪਰਕ ਕੀਤਾ ਔਰ ਮੈਂ ਮਹਿਸੂਸ ਕਰਦਾ ਕਿ ਇਹਨਾਂ ਸਾਥੀਆਂ ਦੀ ਫਰਾਖਦਿਲੀ ਹੈ। ਭਾਵੇਂ ਕਿ ਸਰਕਾਰ ਟੋਡੀਆਂ ਨੂੰ ਮੀਟਿੰਗਾਂ ਦਿੰਦੀ ਹੈ, ਪਰ ਇਹਨਾਂ ਸਾਥੀਆਂ ਨੇ ਉਹ ਜਿਹੜੀ ਮੀਟਿੰਗ ਦਿੱਤੀ ਸੀ, ਉਸ ਮੀਟਿੰਗ ਨੂੰ ਠੋਕਰ ਮਾਰ ਕੇ ਇਸ ਵੱਡੇ ਕਾਫਲੇ ਦੇ ਵਿੱਚ ਆਪਣੀ ਸ਼ਮੂਲੀਅਤ ਬਣਾਈ ਹੈ। ਮੈਂ ਆਪਣੀ ਜਥੇਬੰਦੀ ਵੱਲੋਂ, ਬਿਜਲੀ ਮੁਲਾਜ਼ਮ ਏਕਤਾ ਮੰਚ ਵੱਲੋਂ, ਜੁਆਇੰਟ ਫੋਰਮ ਵੱਲੋਂ ਇਹਨਾਂ ਸਾਥੀਆਂ ਦਾ ਧੰਨਵਾਦ ਕਰਦਾ ਕਿ ਇਹ ਜਿਹੜੀਆਂ ਨਿਗੂਣੀਆਂ ਜਿਹੀਆਂ ਸ਼ਰਤਾਂ ਜਿਹੜੀਆਂ ਜੋ ਕੁਝ ਚਿੱਠੀ ਜਿਹੜੀ ਆ ਉਹ ਪੁਰਾਣੇ ਲੋਕ ਲੈ ਗਏ, ਜੇਈ ਕੌਂਸਲ ਵਾਲੇ ਉਹ ਚਿੱਠੀ ਲੈ ਗਏ ਵੀ ਈਆਰਪੀ ਜਿਹੜੀ ਆ ਜੇਈਆਂ ਦੇ ਉੱਤੇ ਜਿਹੜੀ ਉਹ ਬੰਦ ਕਰ ਦਿੱਤੀ ਜਾਊਗੀ, ਜਿਹਦਾ ਕਿ ਜੁਆਇੰਟ ਫੋਰਮ ਬਿਜਲੀ ਮੁਲਾਜ਼ਮ ਏਕਤਾ ਮੰਚ ਨੇ ਪਹਿਲਾਂ ਹੀ ਵਿਰੋਧ ਕੀਤਾ ਸੀ। ਔਰ ਜਿਹੜੀ ਪੰਜ ਤਰੀਕ ਨੂੰ ਸਾਡੀ ਮੀਟਿੰਗ ਹੋਈ ਸੀ, ਉਸ ਮੀਟਿੰਗ ਦਾ ਸੀਐਮਡੀ ਨੇ ਕਿਹਾ ਸੀ ਵੀ ਇਹਨੂੰ ਅਸੀਂ ਲਾਗੂ ਨਹੀਂ ਕਰਦੇ, ਪਰ ਫਿਰ ਵੀ ਥੱਲੇ ਜਿਹੜੇ ਅਫਸਰ ਸੀ ਉਹ ਲਗਾਤਾਰ ਸਾਡੇ ਇਹਨਾਂ ਭਰਾਵਾਂ ਤੇ ਦਬਾਅ ਬਣਾਉਂਦੇ ਸੀ। ਪਰ ਇਹਨਾਂ ਨੇ ਆਪਣੇ ਪੱਧਰ ਤੇ ਵੀ ਸੰਘਰਸ਼ ਰੱਖਿਆ, ਪਰ ਸਾਂਝੇ ਸੰਘਰਸ਼ ਦੇ ਟੇਕ ਰੱਖਦੇ ਹੋਇਆ ਇਸ ਵੱਡੇ ਕਾਫਲੇ ਦੇ ਪਹੁੰਚੇ ਨੇ। ਸੋ ਸਾਥੀਓ, ਮੈਂ ਬੇਨਤੀ ਕਰਨੀ ਤੁਹਾਨੂੰ ਵੀ ਆਉਣ ਵਾਲਾ ਸਮਾਂ ਸਾਡੇ ਲਈ ਹੋਰ ਵੀ ਗੰਭੀਰ ਹੋ ਸਕਦਾ। ਗੰਭੀਰ ਇਸ ਕਰਕੇ
ਜਦੋਂ ਉਹ ਬੋਲ ਰਿਹਾ ਹੁੰਦਾ ਹੈ, ਤੇ ਸਾਹਮਣੇ ਸੁਣਨ ਵਾਲੇ ਸਰੋਤੇ ਦੀਆਂ ਅੱਖਾਂ ਦੇ ਵਿੱਚ ਜਦੋਂ ਅੱਖਾਂ ਪੈਂਦੀਆਂ ਨੇ। ਸੋ ਇਸ ਕਰਕੇ ਦੋ ਮੇਨ ਬੁਲਾਰੇ ਸਾਡੇ ਦੋਨਾਂ ਮੰਚਾਂ ਦੇ, ਉਹਨਾਂ ਤੋਂ ਆਪਾਂ ਵਿਚਾਰ ਸੁਣਨੇ ਨੇ ਤੇ ਅਗਲੇ ਪ੍ਰੋਗਰਾਮ ਲੈਣੇ ਨੇ। ਬੇਨਤੀ ਹੈ ਕਿ ਸਾਥੀ ਇੱਥੇ ਜਿਹੜੀ ਖਾਲੀ ਜਗ੍ਹਾ ਪਈ ਹੈ, ਉਹਦੀ ਭਰਪਾਈ ਕਰਨ। ਹੁਣ ਮੈਂ ਬੇਨਤੀ ਕਰਾਂ ਬਿਜਲੀ ਮੁਲਾਜ਼ਮ ਏਕਤਾ ਮੰਚ ਦੇ ਪੰਜਾਬ ਦੇ ਕਨਵੀਨਰ ਸਾਥੀ ਗੁਰਪ੍ਰੀਤ ਸਿੰਘ ਜੀ ਗੱਡੀਵਿੰਡ ਸਾਹਿਬ, ਉਹ ਪੰਜ ਮਿੰਟ ਦੇ ਲਈ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਉਹਨਾਂ ਤੋਂ ਬਾਅਦ ਸਾਂਝਾ ਫੋਰਮ ਪੰਜਾਬ ਦੇ ਕਨਵੀਨਰ ਸਾਥੀ ਰਤਨ ਸਿੰਘ ਜੀ ਮਜਾਰੀ ਸਾਹਿਬ, ਉਹ ਤਿਆਰ ਹਨ। ਸਾਥੀ ਗੁਰਪ੍ਰੀਤ ਸਿੰਘ ਜੀ ਗੱਡੀਵਿੰਡ ਸਾਹਿਬ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਕੋਈ ਗੱਲ ਨਹੀਂ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।